ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਲਵ ਮੈਰਿਜ ਦਾ ਨਤੀਜਾ, ਭਾਗ ਮੁਸ਼ਕਲ ਫੈਸਲਾ, ਲੇਖਕ ਦੀਪ ਸਿੰਘ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਕਹਿੰਦੇ ਨੇ ਇਨਸਾਨ ਕਿੰਨੇ ਵੀ ਚੰਗੇ ਕਾਰਜ ਕਰ ਲਵੇ, ਦੁਨੀਆ ਬਹੁਤਾ ਟਾਈਮ ਯਾਦ ਨਹੀਂ ਰੱਖਦੀ, ਪਰ ਜੇ ਕਿਸੇ ਇਨਸਾਨ ਤੋਂ ਗਲਤੀ ਵੀ ਕੋਈ ਕੰਮ ਗਲਤ ਹੋ ਜਾਵੇ ਤਾਂ ਦੁਨੀਆ ਸਾਰੀ ਉਮਰ ਉਹਨੂੰ ਗਲਤ ਹੀ ਗਿਣਾਉਂਦੀ ਰਹਿੰਦੀ ਹੈ। ਕਰਮ ਨੇ ਭਾਵੇਂ ਖੁਦ ਨੂੰ ਸਹੀ ਸਾਬਤ ਕਰ ਦਿੱਤਾ ਸੀ, ਪਰ ਫਿਰ ਵੀ ਗਲਤ ਹੀ ਸਹੀ, ਇੱਕ ਕਲੰਕ ਉਹਦੇ ਉੱਪਰ ਲੱਗ ਚੁੱਕਾ ਸੀ। ਸਾਰੇ ਤਾਂ ਨਹੀਂ, ਪਰ ਪਿੰਡ 'ਚੋਂ ਅਜੇ ਵੀ ਕੁਝ ਲੋਕ ਸਨ ਜੋ ਦਲੇਰ ਸਿੰਘ ਦੇ ਪਰਿਵਾਰ ਤੋਂ ਈਰਖਾ ਕਰਦੇ ਸਨ। ਸੋ ਗੱਲ ਜਾਂ ਲੜਾਈ ਕਿਸੇ ਵੀ ਤਰ੍ਹਾਂ ਦੀ ਜਾਂ ਕਿਸੇ ਵੀ ਗੱਲ ਨੂੰ ਹੁੰਦੀ, ਪਰ ਪੁੱਜ ਕਰਮ ਦੀ ਉਸ ਨੰਬਰ ਦੇਣ ਵਾਲੀ ਗੱਲ ਤੇ ਜਾਂਦੀ। ਮਿਹਣਾ ਮਾਰਨ ਵਾਲੇ ਦੀ ਜ਼ਮੀਰ ਨੂੰ ਭਾਵੇਂ ਲੱਖ ਪਤਾ ਹੁੰਦਾ ਸੀ ਕਿ ਉਹ ਗੱਲ ਕਹਿ ਰਿਹਾ ਏ ਉਹਨਾਂ ਸਰਾਸਰ ਝੂਠੀ ਏ, ਪਰ ਫਿਰ ਵੀ ਨੰਬਰਦਾਰਾਂ ਨੂੰ ਹਰ ਤੀਜੇ ਦਿਨ ਉਹ ਗੱਲ ਸੁਣਨੀ ਪੈਂਦੀ ਸੀ। ਪਰ ਕਰਮ ਅਤੇ ਉਸਦੇ ਪਰਿਵਾਰ ਦੇ ਕੰਨਾਂ ਵਿੱਚ ਕੌੜਾ ਤੇਲ ਪਾ ਰਿਹਾ ਸੀ। ਉਹ ਬਸ ਆਪਣੇ ਕੰਮ ਵਿੱਚ ਧਿਆਨ ਰੱਖਦੇ ਸੀ। ਇਸ ਕਰਕੇ ਤਾਂ ਕਰਮ ਨੂੰ ਅੱਗੇ ਵਧਣ ਤੋਂ ਕੋਈ ਵੀ ਤਾਅਨਾ ਮਿਹਣਾ ਜਾਂ ਝੂਠਾ ਇਲਜ਼ਾਮ ਨਹੀਂ ਰੋਕ ਪਾ ਰਿਹਾ ਸੀ। ਰੁੱਤਾਂ ਬਦਲਦੀਆਂ ਗਈਆਂ। ਗਰਮੀ ਲੰਘ ਕੇ ਸਰਦੀ ਆਉਂਦੀ, ਸਰਦੀ ਲੰਘ ਕੇ ਗਰਮੀ। ਕਦੇ ਪੱਤਝੜ ਰੁੱਖਾਂ ਦੇ ਪੱਤੇ ਝਾੜ ਕੇ ਉਹਨਾਂ ਨੂੰ ਰੁੰਡ-ਮਰੁੰਡ ਕਰ ਦਿੰਦੀ, ਪਰ ਉਹ ਸਮਾਂ ਵੀ ਬਹੁਤ ਚਿਰ ਨਾ ਰਹਿੰਦਾ। ਦਿਨ ਫਿਰਦੇ ਅਤੇ ਉਹਨਾਂ ਸੁੱਕੇ ਰੁੱਖਾਂ ਉੱਤੇ ਹਰੀਆਂ ਕਰਾਰ ਕੂੰਬਲਾਂ ਫੁੱਟਦੀਆਂ ਅਤੇ ਇੱਕ ਵਾਰ ਫਿਰ ਬਹਾਰ ਆ ਜਾਂਦੀ। ਇਸੇ ਤਰ੍ਹਾਂ ਸੀ ਕਰਮ ਦੀ ਜ਼ਿੰਦਗੀ। ਚੰਗਾ ਕੰਮ ਕਰਦੀ ਤਾਂ ਲੋਕ ਵਾਹ-ਵਾਹ ਕਰਦੇ ਨਾ ਥੱਕਦੇ, ਪਰ ਜੇ ਕਦੇ ਥੋੜ੍ਹੀ ਜਿਹੀ ਚੂਕ ਕਰਮ ਤੋਂ ਹੋ ਜਾਂਦੀ ਤਾਂ ਫਿਰ ਉਹੀ ਤਾਅਨੇ ਮਿਹਣੇ। ਪਰ ਕਹਿੰਦੇ ਨੇ ਹਾਥੀ ਆਪਣੀ ਚਾਲ ਤੁਰਦਾ ਜਾਂਦਾ ਹੈ, ਕੁੱਤੇ ਭੌਂਕਦੇ ਰਹਿ ਜਾਂਦੇ ਨੇ। ਕੁਝ ਇਸੇ ਤਰ੍ਹਾਂ ਹੀ ਕਰਮ ਵੀ ਆਪਣੇ ਕਰਮ ਇਮਾਨਦਾਰੀ ਨਾਲ ਕਰਦੀ ਗਈ। ਉਸ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿ ਕੋਈ ਉਹਨੂੰ ਕੀ ਕਹਿੰਦਾ ਹੈ। ਅੱਜ ਕਰਮ ਦਾ ਅੰਤਰ ਜ਼ਿਲ੍ਹਾ ਕਬੱਡੀ ਮੈਚ ਸੀ। ਮੁਕਾਬਲੇ ਪਿੰਡ ਵਿੱਚ ਹੀ ਹੋ ਰਹੇ ਸਨ। ਕਰਮ ਹੁਣ 11ਵੀਂ ਜਮਾਤ ਵਿੱਚ ਹੋ ਗਈ ਸੀ। ਕਬੱਡੀ ਖੇਡਣ ਕਰਕੇ ਉਹ ਸਰੀਰ ਦੀ ਵੀ ਸੁਡੌਲ ਸੀ, ਜਿਸ ਕਰਕੇ ਉਹ ਹੁਣ ਪਹਿਲਾਂ ਨਾਲੋਂ ਵੀ ਕਿਤੇ ਸੋਹਣੀ ਲੱਗਦੀ ਸੀ। ਜਿਹੜਾ ਕੋਈ ਵੀ ਕਰਮ ਨੂੰ ਦੇਖਦਾ, ਇੱਕ ਟੱਕ ਉਸ ਨੂੰ ਦੇਖੇ ਬਿਨਾਂ ਨਾ ਰਹਿ ਸਕਦਾ। ਪਰ ਕਰਮ ਨੇ ਕਦੇ ਇਸ ਗੱਲ ਵੱਲ ਧਿਆਨ ਹੀ ਨਾ ਦਿੱਤਾ, ਕਿਉਂਕਿ ਉਹਦਾ ਧਿਆਨ ਆਪਣੀ ਪੜ੍ਹਾਈ ਅਤੇ ਖੇਡਾਂ ਵੱਲ ਹੀ ਸੀ। ਮੁਕਾਬਲੇ ਦਾ ਦਿਨ ਆ ਗਿਆ। ਦੂਰੋਂ ਤੋਂ ਕਈ ਪਿੰਡਾਂ ਦੇ ਸਕੂਲਾਂ ਦੀਆਂ ਟੀਮਾਂ ਇਸ ਮੁਕਾਬਲੇ ਵਿੱਚ ਭਾਗ ਲੈਣ ਲਈ ਪੁੱਜੀਆਂ ਸਨ।
ਸਾਰੀਆਂ ਹੀ ਟੀਮਾਂ ਇੱਕ ਤੋਂ ਇੱਕ ਵੱਧ ਕੇ ਸਨ। ਮੁਕਾਬਲਾ ਟੱਕਰ ਦਾ ਹੋਣ ਵਾਲਾ ਸੀ। ਉਧਰ ਕਰਮ ਅਤੇ ਉਸਦੀ ਟੀਮ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਸੀ। ਆਖਰਕਾਰ ਆਪਣੇ ਹੀ ਪਿੰਡ 'ਚ ਹਾਰ ਜਾਣਾ ਬਹੁਤ ਵੱਡੀ ਬੇਇੱਜ਼ਤੀ ਵਾਲੀ ਗੱਲ ਸੀ। ਕਰਮ ਦੇ ਕੋਚ ਨੇ ਵੀ ਉਹਨਾਂ ਨੂੰ ਬਹੁਤ ਮਿਹਨਤ ਨਾਲ ਤਿਆਰ ਕੀਤਾ ਸੀ। ਟੀਮਾਂ ਦੇ ਆਪਸੀ ਮੁਕਾਬਲੇ ਨਿਸ਼ਚਿਤ ਕੀਤੇ ਗਏ ਅਤੇ ਮੁੱਖ ਮਹਿਮਾਨ ਦੇ ਆਉਣ ਤੋਂ ਬਾਅਦ ਮੁਕਾਬਲੇ ਸ਼ੁਰੂ ਹੋ ਗਏ। ਕਰਮ ਦੀ ਟੀਮ ਦਾ ਮੈਚ ਤੀਜੇ ਨੰਬਰ ਤੇ ਸੀ। ਉਸ ਤੋਂ ਪਹਿਲਾਂ ਹੋਣ ਵਾਲੇ ਮੁਕਾਬਲਿਆਂ ਨੂੰ ਉਹਨਾਂ ਬੜੇ ਧਿਆਨ ਨਾਲ ਦੇਖ ਰਹੇ ਸਨ, ਕਿਉਂਕਿ ਉਹਨਾਂ ਹੀ ਟੀਮਾਂ ਵਿੱਚੋਂ ਜੇਤੂ ਟੀਮ ਨਾਲ ਕਰਮ ਦੀ ਟੀਮ ਦਾ ਮੈਚ ਹੋਣਾ ਸੀ। ਆਖਰੀ ਮੈਚ ਦੀ ਸਮਾਪਤੀ ਦੀ ਵਿਸ਼ਾਲ ਵਿਸਲ ਵੱਜੀ ਤੇ ਨਾਲ ਹੀ ਕਰਮ ਦੀ ਟੀਮ ਨੂੰ ਗਰਾਊਂਡ ਵਿੱਚ ਬੁਲਾਇਆ ਗਿਆ। ਰੈਫਰੀ ਵਾਰ-ਵਾਰ ਅਨਾਉਂਸਮੈਂਟ ਕਰ ਰਿਹਾ ਸੀ, ਪਰ ਕਰਮ ਦੀ ਟੀਮ ਦਾ ਕਿਤੇ ਅਤਾ ਪਤਾ ਨਹੀਂ ਸੀ। ਸਾਰੇ ਹੈਰਾਨ ਸਨ ਕਿ ਇਹ ਚੱਕਰ ਕੀ ਹੈ। ਹੁਣੇ ਤਾਂ ਕਰਮ ਗਰਾਊਂਡ ਵਿੱਚ ਬੈਠੀ ਮੈਚ ਦੇਖਦੀ ਸੀ, ਪਰ ਇੰਨੀ ਜਲਦੀ ਉਹ ਕਿੱਧਰ ਗਾਇਬ ਹੋ ਗਈ? ਲੋਕਾਂ ਨੇ ਆਪਣੇ ਆਪਣੇ ਕਿਆਸ ਕਰਮ ਬਾਰੇ ਲਗਾਉਣੇ ਸ਼ੁਰੂ ਕਰ ਦਿੱਤੇ। ਕੋਈ ਕੁਝ ਬੋਲਦਾ ਸੀ ਤੇ ਕੋਈ ਕੁਝ। ਕਰਮ ਤੋਂ ਬਿਨਾਂ ਟੀਮ ਗਰਾਊਂਡ ਵਿੱਚ ਨਹੀਂ ਜਾ ਸਕਦੀ ਸੀ, ਕਿਉਂਕਿ ਇੱਕ ਤਾਂ ਉਹ ਟੀਮ ਦੀ ਕੈਪਟਨ ਸੀ ਤੇ ਦੂਜਾ ਸਭ ਤੋਂ ਤਕੜੀ ਖਿਡਾਰਨ ਵੀ ਸੀ। ਆਖਰਕਾਰ ਕਾਲ ਹੋ ਚੁੱਕੀ ਸੀ ਟੀਮ ਨੂੰ ਗਰਾਊਂਡ ਵਿੱਚ ਪੁੱਜਣ ਲਈ। ਕੋਚ ਅਤੇ ਬਾਕੀ ਟੀਮ ਦੇ ਚਿਹਰੇ ਤੋਂ ਹਵਾਵਾਂ ਉੱਡ ਰਹੀਆਂ ਸਨ, ਕਿਉਂਕਿ ਕਰਮ ਕਰਕੇ ਅੱਜ ਉਹਨਾਂ ਦੀ ਸਾਰੀ ਟੀਮ ਦੀ ਮਿਹਨਤ ਤੇ ਪਾਣੀ ਫਿਰਨ ਲੱਗਾ ਸੀ ਅਤੇ ਉਹ ਬਿਨ ਖੇਡੇ ਹਾਰਨ ਵਾਲੇ ਸੀ। ਅਚਾਨਕ ਇੱਕ ਪਿੰਡ ਵਾਲੇ ਦੇ ਮੂੰਹੋਂ "ਉਹ ਆਉਂਦੀ ਹੈ ਕਰਮ, ਆਪਦੇ ਪਿਓ ਨਾਲ ਤੁਰੀ" ਸੁਣ ਕੇ ਸਭ ਦੇ ਸਾਹੀਂ ਸਾਹ ਆਏ। ਕਰਮ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਅਤੇ ਰੈਫਰੀ ਤੋਂ ਮਾਫ਼ੀ ਮੰਗੀ ਅਤੇ ਨਾਲ ਹੀ ਦੱਸਿਆ ਕਿ ਉਹਦੇ ਬਾਪੂ ਜੀ ਕਿਸੇ ਜ਼ਰੂਰੀ ਕੰਮ ਕਰਕੇ ਬਾਹਰ ਗਏ ਸੀ ਅਤੇ ਮੈਚ ਦੇ ਸਮੇਂ ਤੱਕ ਪੁੱਜਣ ਦਾ ਵਾਅਦਾ ਕਰਕੇ ਗਏ ਸੀ। ਕਿਸੇ ਖਾਸ ਵਜ੍ਹਾ ਕਰਕੇ ਉਹਨਾਂ ਥੋੜ੍ਹਾ ਲੇਟ ਹੋ ਗਏ ਅਤੇ ਆਪਣੇ ਪਿਤਾ ਦੇ ਅਸ਼ੀਰਵਾਦ ਤੋਂ ਬਿਨਾਂ ਕਰਮ ਨੇ ਨਾ ਅੱਜ ਤੱਕ ਕੋਈ ਕੰਮ ਕੀਤਾ ਹੈ ਤੇ ਨਾ ਹੀ ਕਰ ਸਕਦੀ ਹੈ। ਸੋ ਉਹ ਉਹਨਾਂ ਨੂੰ ਹੀ ਦੇਖਣ ਗਈ ਸੀ। ਕਰਮ ਦਾ ਪਿਓ ਪ੍ਰਤੀ ਇਹ ਅਥਾਹ ਪਿਆਰ ਅਤੇ ਸਤਿਕਾਰ ਦੇਖ ਕੇ ਅੱਜ ਇੱਕ ਵਾਰ ਫਿਰ ਸਭ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ ਤੇ ਸਾਰੇ ਹੈਰਾਨ ਹੋ ਗਏ। ਬਾਪੂ ਦਾ ਆਸ਼ੀਰਵਾਦ ਲੈ ਕੇ ਕਰਮ ਮੈਦਾਨ ਵਿੱਚ ਉਤਰੀ ਅਤੇ ਆਪਣੀ ਖੇਡ ਦਾ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ।
ਸਾਰਾ ਪਿੰਡ ਤਾੜੀਆਂ ਵਜਾ ਕੇ ਉਸ ਨੂੰ ਅਤੇ ਪੂਰੀ ਟੀਮ ਨੂੰ ਹੱਲਾਸ਼ੇਰੀ ਦੇ ਰਿਹਾ ਸੀ। ਪਰ ਮੁਕਾਬਲਾ ਵੀ ਬਰਾਬਰ ਦੀ ਟੀਮ ਨਾਲ ਹੀ ਸੀ। ਜਿੱਥੇ ਦੇਖਣ ਦਾ ਮਜ਼ਾ ਆ ਰਿਹਾ ਸੀ, ਉੱਥੇ ਹੀ ਡਰ ਸੀ ਕਿ ਕਿਸੇ ਵੀ ਵੇਲੇ ਕੋਈ ਵੀ ਟੀਮ ਹਾਰ ਸਕਦੀ ਹੈ, ਕਿਉਂਕਿ ਦੋਨਾਂ ਟੀਮਾਂ ਬਰਾਬਰੀ ਦੇ ਸਕੋਰਾਂ ਤੇ ਸਨ। ਇੱਕ ਟੀਮ ਸਕੋਰ ਵਧਾਉਂਦੀ ਤੇ ਦੂਜੀ ਉਸੇ ਵੱਲ ਬਰਾਬਰ ਕਰ ਦਿੰਦੀ। ਕਹਿੰਦੇ ਨੇ, ਹਾਰ ਜਿੱਤ ਤਾਂ ਇੱਕ ਸਿੱਕੇ ਦੇ ਦੋ ਪਹਿਲੂ ਐ। ਜੇ ਇੱਕ ਟੀਮ ਨੇ ਜਿੱਤਣਾ ਹੈ ਤਾਂ ਇੱਕ ਨੂੰ ਹਾਰਨਾ ਹੀ ਪੈਂਦਾ ਹੈ। ਪਰ ਆਪਣੇ ਹੀ ਪਿੰਡ ਅਤੇ ਮੈਦਾਨ ਵਿੱਚ ਹਾਰ ਜਾਣਾ ਕਰਮ ਨੂੰ ਥੋੜ੍ਹੀ ਨਮੋਸ਼ੀ ਵਾਲੀ ਗੱਲ ਲੱਗ ਰਹੀ ਸੀ। ਇਸ ਲਈ ਉਹ ਜੀ ਜਾਨ ਨਾਲ ਕੋਸ਼ਿਸ਼ ਕਰ ਰਹੀ ਸੀ। ਲੱਗਦਾ ਹੈ ਦਲੇਰ ਸਿਉਂ ਦਾ ਅਸ਼ੀਰਵਾਦ ਫੋਕਾ ਨਿਕਲ ਗਿਆ ਭਰਾਵਾ। ਡਰਾਮੇ ਬੜੇ ਜਾਣਦੀ ਐ ਇਹ ਕੁੜੀ। ਅਖੇ ਜੀ ਪਿਓ ਦਾ ਅਸ਼ੀਰਵਾਦ ਲਏ ਬਿਨਾਂ ਕੰਮ ਨਹੀਂ ਕਰਨਾ। ਹੁਣ ਸਭਨਾਂ ਨੂੰ ਹਰਾ ਕੇ ਧਰ ਦੂ। ਕਰਾ ਦੂ ਬੇਇੱਜ਼ਤੀ ਵੱਡੀ ਕੈਪਟਨ। ਭੀੜ ਵਿੱਚੋਂ ਕਿਸੇ ਦੇ ਬੋਲ ਕਰਮ ਦੇ ਕੰਨੀਂ ਪਏ। ਆਹੋ, ਗੱਲ ਤਾਂ ਤੇਰੀ ਸਿਆਣੀ ਸੂ ਜਣਿਆ। ਨੰਬਰ ਦੇਣ ਵੇਲੇ ਵੀ ਲਿਆ ਹੋਊ ਭਲਾ ਅਸ਼ੀਰਵਾਦ ਦਲੇਰ ਦਾ, ਕਿਸੇ ਨੇ ਕਿਹਾ ਅਤੇ ਸਾਰੇ ਜ਼ੋਰਦਾਰ ਠਹਾਕੇ ਮਾਰ ਕੇ ਹੱਸਣ ਲੱਗ ਪਏ। ਇਹ ਬੋਲ ਕਰਮ ਨੂੰ ਸੂਲਾਂ ਵਾਂਗ ਚੁਭੇ ਸਨ, ਪਰ ਕਹਿੰਦੇ ਨੇ ਉਹ ਖਿਡਾਰੀ ਹੀ ਕਾਹਦਾ ਜਿਹੜਾ ਆਪਾ ਖੋ ਦੇਵੇ। ਕਰਮ ਨੇ ਇਹ ਬੋਲ ਕੌੜੇ ਘੁੱਟ ਵਾਂਗ ਪੀ ਲਏ ਸਨ। ਗੁੱਸਾ ਮੈਦਾਨ ਵਿੱਚ ਕੱਢਣ ਦੀ ਸੋਚੀ। ਹੁਣ ਕਰਮ ਪਹਿਲਾਂ ਨਾਲੋਂ ਵੀ ਵਧੇਰੇ ਜੋਸ਼ ਨਾਲ ਖੇਡ ਰਹੀ ਸੀ। ਜਿੱਥੇ ਦੋਨੇ ਟੀਮਾਂ ਥੱਕ ਚੁੱਕੀਆਂ ਸਨ, ਉੱਥੇ ਇੰਜ ਲੱਗ ਰਿਹਾ ਸੀ ਜਿਵੇਂ ਕਰਮ 'ਚ ਕਿਸੇ ਹੋਰ ਦੀ ਆਤਮਾ ਆ ਗਈ ਹੋਵੇ। ਕਹਿੰਦੇ ਨੇ, ਗੁੱਸਾ ਹਰ ਇੱਕ ਨੂੰ ਆਉਂਦਾ ਹੈ, ਪਰ ਗੁੱਸਾ ਸੰਭਾਲਣਾ ਅਤੇ ਸਹੀ ਜਗ੍ਹਾ ਇਸਤੇਮਾਲ ਕਰਨਾ ਕਿਸੇ-ਕਿਸੇ ਨੂੰ ਆਉਂਦਾ ਹੈ। ਜਦੋਂ ਗੁਆਂਢੀ ਮਿਹਣਾ ਮਾਰਦਾ ਹੈ ਤਾਂ ਗੁੱਸਾ ਤਾਂ ਆਉਂਦਾ ਹੀ ਹੈ। ਕੋਈ ਕਹਿੰਦਾ ਇਹ ਨਿਕੰਮਾ ਕੁਝ ਨਹੀਂ ਕਰਦਾ, ਤਾਂ ਵੀ ਗੁੱਸਾ ਆਉਂਦਾ ਹੈ। ਪਰ ਗੁੱਸੇ ਵਿੱਚ ਕਿਸੇ ਨਾਲ ਲੜਨਾ, ਉਸ ਨੂੰ ਜਵਾਬ ਦੇਣਾ, ਕਿਸੇ ਦਾ ਸਿਰ ਪਾੜ ਦੇਣਾ, ਇਹ ਗੁੱਸੇ ਦੀ ਸਹੀ ਵਰਤੋਂ ਅਤੇ ਸਹੀ ਜਵਾਬ ਹੈ ਨਹੀਂ ਲੋਕਾਂ ਦੇ ਮਿਹਣਿਆਂ ਦਾ ਦੇਣ ਦਾ। ਗੁੱਸਾ ਕਰਨਾ ਹੀ ਹੈ, ਲੋਕਾਂ ਤੇ ਨਹੀਂ, ਆਪਦੇ ਤੇ ਕਰੋ। ਖੁਦ ਨੂੰ ਸਮਝਾ ਕੇ ਉਹ ਕੰਮ ਕਰਨ ਦੇ ਕਾਬਲ ਬਣਾ ਲਵੋ ਜਿਹੜਾ ਲੋਕ ਕਹਿੰਦੇ ਐ ਤੂੰ ਕਰ ਨਹੀਂ ਸਕਦਾ। ਕੰਮ ਤੇ ਕੱਢ ਗੁੱਸਾ, ਲੋਕਾਂ ਨੂੰ ਆਪਣੀ ਕਾਬਲੀਅਤ ਦਿਖਾ।
ਫਿਰ ਫਾਇਦਾ ਤੇਰੇ ਗੁੱਸੇ ਦਾ, ਫਿਰ ਚੰਗਾ ਲੱਗਦਾ ਤੇਰਾ ਗੁੱਸਾ। ਗੁੱਸੇ ਦਾ ਇਸਤੇਮਾਲ ਕਿਸੇ ਤੋਂ ਅੱਗੇ ਲੰਘਣ ਲਈ ਕਰ, ਕਿਸੇ ਦਾ ਸਿਰ ਪਾੜਨ ਲਈ ਨਹੀਂ। ਕਰਮ ਨੇ ਅੱਜ ਇਹੀ ਨੀਤੀ ਅਪਣਾਈ ਸੀ। ਉਹਨੇ ਗੁੱਸਾ ਮੈਦਾਨ ਵਿੱਚ ਕੱਢਿਆ ਸੀ। ਮੈਚ ਦੀ ਆਖਰੀ ਮਿੰਟਾਂ ਵਿੱਚ ਉਹਨੇ ਆਪਣੀ ਅਸਲ ਗੇਮ ਦਿਖਾਈ ਅਤੇ ਮੈਚ ਨੂੰ 7 ਸਕੋਰਾਂ ਦੇ ਫਰਕ ਨਾਲ ਜਿੱਤ ਲਿਆ। ਉਸ ਨੂੰ ਖੁਦ ਵੀ ਭਾਵੇਂ ਚੋਟ ਲੱਗ ਗਈ ਸੀ, ਪਰ ਉਹਨੇ ਪਿਓ ਦੇ ਸਨਮਾਨ ਨੂੰ ਚੋਟ ਨਹੀਂ ਲੱਗਣ ਦਿੱਤੀ। ਕੁਝ ਸਮਾਂ ਪਹਿਲਾਂ ਜਿਹੜੇ ਲੋਕ ਕਰਮ ਨੂੰ ਤਾਅਨੇ ਮਿਹਣੇ ਦੇ ਕੇ ਹੱਸ ਰਹੇ ਸੀ, ਉਹ ਹੁਣ ਉਸ ਦੀ ਜਿੱਤ ਦੀ ਖੁਸ਼ੀ ਵਿੱਚ ਨੱਚ ਰਹੇ ਸੀ। ਲੋਕਾਂ ਦਾ ਵੀ ਮੇਰੀ ਸਮਝੋਂ ਬਾਹਰ ਐ। ਦੁਨੀਆ ਦਾ ਕੋਈ ਦੀਨ ਈਮਾਨ ਨਹੀਂ। ਪਲ 'ਚ ਤੋਲਾ, ਪਲ 'ਚ ਮਾਸਾ ਲੈਂਦੇ ਐ। ਝੁਕਦੇ ਪਲੜੇ ਨੂੰ ਦੇਖ ਕੇ ਸਭ ਪਾਸਾ ਬਦਲ ਲੈਂਦੇ ਨੇ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਨੇ ਪਾਸੇ ਦੰਦੇ ਹੁੰਦੇ ਨੇ। ਖੈਰ ਚੱਲੋ, ਇਹ ਤਾਂ ਦੁਨੀਆ ਦਾ ਸਦੀਆਂ ਪੁਰਾਣਾ ਦਸਤੂਰ ਐ। ਤੁਸੀਂ ਉੱਧਰ ਵੇਖੋ, ਅੱਜ ਫੇਰ ਕਰਮ ਨੇ ਆਪਣੇ ਪਿਓ ਦਾ ਸ਼ਮਲਾ ਉੱਚਾ ਕੀਤਾ ਹੈ। ਦਲੇਰ ਸਿੰਘ ਅੱਜ ਫੇਰ ਫੁੱਲਿਆ ਨਹੀਂ ਸਮਾਉਂਦਾ। ਫੁੱਲਿਆ ਸਮਾਵੇ ਵੀ ਕਿਉਂ? ਆਖਰ ਉਹਦੀ ਧੀ ਨੇ ਦੂਹਰੀਆਂ ਮੱਲਾਂ ਮਾਰੀਆਂ ਸੀ। ਇੱਕ ਤਾਂ ਮੈਚ ਜਿੱਤ ਕੇ ਪਿੰਡ ਦਾ ਮਾਣ ਵਧਾਇਆ ਸੀ, ਦੂਜਾ ਉਹ ਕਬੱਡੀ ਵਿੰਗ ਵਿੱਚ ਚੁਣੀ ਗਈ ਸੀ। ਇਨਾਮ ਪ੍ਰਾਪਤ ਕਰਨ ਲਈ ਉਹ ਆਪਣੇ ਬਾਪ ਨੂੰ ਸਟੇਜ 'ਤੇ ਆਪਣੇ ਨਾਲ ਲੈ ਕੇ ਗਈ। ਗੱਲ ਕੀ, ਕਰਮ ਦਲੇਰ ਸਿਉਂ ਦਾ ਪਰਛਾਵਾਂ ਸੀ, ਪਰ ਕੰਮ ਬਾਪ ਦੀ ਮਰਜ਼ੀ ਅਤੇ ਅਸ਼ੀਰਵਾਦ ਨਾਲ ਹੀ ਕਰਦੀ ਸੀ। ਹੁਣ ਜ਼ਿਲ੍ਹੇ ਦੇ ਕਬੱਡੀ ਵਿੰਗ ਦੇ ਪ੍ਰਧਾਨ ਨੇ ਸਟੇਜ 'ਤੇ ਆ ਕੇ ਕੁਝ ਬੋਲਣ ਦੀ ਇਜਾਜ਼ਤ ਮੰਗੀ। ਸਭ ਨੂੰ ਪਤਾ ਸੀ ਕਰਮ ਵਿੰਗ 'ਚ ਚੁਣੀ ਗਈ, ਪਰ ਉਹਦਾ ਮਤਲਬ ਅਤੇ ਫਾਇਦਾ ਕੀ ਸੀ, ਇਹ ਕਿਸੇ ਨੂੰ ਪਤਾ ਨਹੀਂ ਸੀ। ਕਰਮ ਨੂੰ ਵੀ ਨਹੀਂ ਸੀ। ਵਿੰਗ ਪ੍ਰਧਾਨ ਨੇ ਸਟੇਜ 'ਤੇ ਆ ਕੇ ਸਭ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਉਹ ਕਰਮ ਵਰਗੇ ਵਧੀਆ ਖਿਡਾਰੀਆਂ ਨੂੰ ਚੁਣ ਕੇ ਟੀਮ ਤਿਆਰ ਕਰਦੇ ਹੈ। ਉਹ ਟੀਮ ਵੱਖ-ਵੱਖ ਸਮਿਆਂ 'ਤੇ ਉੱਚ ਪੱਧਰ ਦੇ ਮੁਕਾਬਲਿਆਂ ਵਿੱਚ ਭਾਗ ਲੈਂਦੀ ਹੈ ਤੇ ਟੀਮ ਦਾ ਸਾਰਾ ਖਰਚਾ ਪੜ੍ਹਾਈ, ਖਾਣ-ਪੀਣ ਅਤੇ ਵਰਦੀਆਂ ਤੱਕ ਵਿੰਗ ਵੱਲੋਂ ਕੀਤਾ ਜਾਂਦਾ ਹੈ ਅਤੇ ਕਰਮ ਨੂੰ ਅਸੀਂ ਸਾਡੇ ਵਿੰਗ ਦੀ ਟੀਮ ਲਈ ਚੁਣਿਆ ਹੈ। ਕਰਮ ਦੀ 12ਵੀਂ ਦੀ ਪੜ੍ਹਾਈ ਦਾ ਖਰਚਾ ਵੀ ਸਾਡਾ ਵਿੰਗ ਕਰੂਗਾ ਅਤੇ ਸਕੂਲ ਵਿੱਚ ਉਹਨੂੰ ਵਿਸ਼ੇਸ਼ ਸਿਖਲਾਈ ਦਿੱਤੀ ਜਾਊਗੀ ਇਸ ਗੇਮ ਦੀ। ਪਰ 12ਵੀਂ ਤੋਂ ਬਾਅਦ ਉਹਨੂੰ ਸਾਡੀ ਯੂਨੀਵਰਸਿਟੀ ਦੇ ਅਧੀਨ ਬਣੇ ਕਾਲਜ ਵਿੱਚ ਆ ਕੇ ਪੜ੍ਹਨਾ ਅਤੇ ਰਹਿਣਾ ਪਵੇਗਾ।
ਜਿੱਥੇ ਅਸੀਂ ਪੂਰੀ ਟੀਮ ਨੂੰ ਚੰਗੀ ਕੋਚਿੰਗ, ਖੁਰਾਕ ਅਤੇ ਹੋਰ ਸਹੂਲਤਾਂ ਦਿੰਦੇ ਹਾਂ। ਫੈਸਲਾ ਕਰਮ ਅਤੇ ਉਸਦੇ ਪਰਿਵਾਰ ਦਾ ਏ ਕਿ ਕੀ ਉਹ ਕਰਮ ਨੂੰ ਇਸ ਦੀ ਇਜਾਜ਼ਤ ਦਿੰਦੇ ਹੈ ਜਾਂ ਨਹੀਂ। ਜੇਕਰ ਉਹ ਇਜਾਜ਼ਤ ਦਿੰਦੇ ਹੈ ਤਾਂ ਆਪਣੇ ਸਕੂਲ ਕੋਚ ਨੂੰ ਇਸ ਬਾਰੇ ਜਾਣਕਾਰੀ ਦੇਣ ਅਤੇ ਉੱਥੋਂ ਅਸੀਂ ਕਰਮ ਨੂੰ ਉਸਦੀ ਅਗਲੇਰੀ ਪੜ੍ਹਾਈ ਅਤੇ ਗੇਮ ਲਈ ਲੈ ਜਾਵਾਂਗੇ। ਧੰਨਵਾਦ। ਇੰਨਾ ਕਹਿ ਕੇ ਉਹ ਵਿੰਗ ਪ੍ਰਧਾਨ ਤਾਂ ਚਲਾ ਗਿਆ, ਪਰ ਸਾਰੇ ਪਿੰਡ ਵਿੱਚ ਹਲਚਲ ਜਿਹੀ ਮੱਚ ਗਈ। ਸਾਰੇ ਆਪਸ ਵਿੱਚ ਘੁਸਰ-ਮੁਸਰ ਕਰ ਰਹੇ ਸਨ। ਕੋਈ ਕਹਿੰਦਾ ਸੀ ਬਈ ਬੜਾ ਵਧੀਆ ਹੋਇਆ, ਕੁੜੀ ਦੀ ਜ਼ਿੰਦਗੀ ਬਣ ਜੂ। ਪਰ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਸੀ ਕਿ ਬਾਹਰ ਭੇਜਣਾ ਬਿਲਕੁਲ ਗਲਤ ਹੈ ਕੁੜੀ ਨੂੰ। ਉੱਥੇ ਜੇ ਕੋਈ ਊਚ-ਨੀਚ ਹੋ ਗਈ, ਕੌਣ ਜ਼ਿੰਮੇਵਾਰ ਹੈ? ਦਲੇਰ ਸਿੰਘ ਦਾ ਪਰਿਵਾਰ ਕਰਮ ਦੀ ਇਸ ਪ੍ਰਾਪਤੀ ਤੇ ਬਹੁਤ ਖੁਸ਼ ਸੀ। ਅੱਜ ਉਹਨਾਂ ਦੀ ਪੁੱਤਾਂ ਵਰਗੀ ਧੀ ਨੇ ਓਨੇ ਕੰਮ ਸਮਾਰਿਆ ਸੀ ਜੋ ਅੱਜ ਤੱਕ ਪਿੰਡ ਦਾ ਕੋਈ ਪੁੱਤ ਵੀ ਨਹੀਂ ਕਰ ਸਕਿਆ। ਸਾਰੇ ਭਾਵੇਂ ਖੁਸ਼ ਸੀ, ਪਰ ਨਾਲ ਹੀ ਚਿੰਤਤ ਵੀ। ਦਲੇਰ ਸਿੰਘ ਦਾ ਪਰਿਵਾਰ ਚਿੰਤਤ ਇਸ ਕਰਕੇ ਨਹੀਂ ਸੀ ਕਿ ਲੋਕ ਬੁਰਾ ਭਲਾ ਬੋਲ ਰਹੇ ਸਨ ਕਰਮ ਨੂੰ ਬਾਹਰ ਪੜ੍ਹਨ ਭੇਜਣ ਬਾਰੇ। ਨਾ ਹੀ ਉਹਨਾਂ ਨੂੰ ਕੋਈ ਸ਼ੱਕ ਸੀ ਇਸ ਗੱਲ ਉੱਤੇ ਕਿ ਕਰਮ ਨੂੰ ਭੇਜਣਾ ਚਾਹੀਦਾ ਜਾਂ ਨਹੀਂ। ਉਹਨਾਂ ਨੇ ਦਿਲੋਂ-ਦਿਲੀ ਫੈਸਲਾ ਕਰ ਰੱਖਿਆ ਸੀ ਕਿ ਕਰਮ ਦੇ ਚੰਗੇ ਭਵਿੱਖ ਲਈ ਉਹ ਉਹਨੂੰ ਪੜ੍ਹਨ ਲਈ ਜ਼ਰੂਰ ਭੇਜਣਗੇ। ਪਰ ਸਭ ਨੂੰ ਇਹੀ ਚਿੰਤਾ ਸੀ ਕਿ ਕਰਮ ਨੂੰ ਭੇਜ ਕੇ ਉਹ ਉਹਦੇ ਬਿਨਾਂ ਕਿਵੇਂ ਰਹਿਣਗੇ, ਕਿਉਂਕਿ ਜਦ ਤੋਂ ਕਰਮ ਨੇ ਜਨਮ ਲਿਆ ਸੀ, ਦਲੇਰ ਸਿੰਘ ਨੇ ਉਹਨੂੰ ਕਦੇ ਇੱਕ ਪਲ ਲਈ ਵੀ ਆਪਣੀਆਂ ਅੱਖਾਂ ਤੋਂ ਦੂਰ ਨਹੀਂ ਕੀਤਾ ਸੀ। ਕਰਮ ਆਪਣੇ ਮਾਂ-ਪਿਓ ਦੇ ਜਿਗਰ ਦਾ ਟੁਕੜਾ ਅਤੇ ਭਰਾਵਾਂ ਦੀ ਲਾਡਲੀ ਸੀ। ਕਰਮ ਲਈ ਵੀ ਪਰਿਵਾਰ ਛੱਡ ਕੇ ਜਾਣਾ ਅਤੇ ਉਹਨਾਂ ਤੋਂ ਦੂਰ ਰਹਿਣਾ ਸੌਖਾ ਕੰਮ ਨਹੀਂ ਸੀ। ਕੁਝ ਪਾਉਣ ਲਈ ਕੁਝ ਤਿਆਗਣਾ ਪੈਂਦਾ ਹੈ ਦੇ ਮੁਤਾਬਕ ਕਰਮ ਅਤੇ ਉਸਦੇ ਪਰਿਵਾਰ ਨੂੰ ਇਸ ਮੋਹ ਦਾ ਤਿਆਗ ਕਰਨਾ ਪੈਣਾ ਸੀ। ਉਹਨਾਂ ਨੇ ਮੋਹ ਮਾਇਆ ਤੋਂ ਬਾਹਰ ਨਿਕਲ ਕੇ ਕਰਮ ਨੂੰ ਵਿੰਗ ਵਿੱਚ ਭੇਜਣ ਦਾ ਫੈਸਲਾ ਕਰ ਲਿਆ ਸੀ। ਇਸ ਫੈਸਲੇ ਬਾਰੇ ਸੁਣ ਕੇ ਸਾਰੇ ਪਿੰਡ ਵਿੱਚ ਤਰਥੱਲੀ ਮੱਚੀ ਹੋਈ ਸੀ। ਕੋਈ ਕਹਿੰਦਾ ਸੀ, ਦਲੇਰ ਸਿਆਂ, ਆਹ ਗਲਤੀ ਨਾ ਕਰ ਕੁੜੀ ਨੂੰ ਦੂਜੇ ਸ਼ਹਿਰ ਭੇਜਣ ਵਾਲੀ। ਓਏ ਪਹਿਚਾਣ, ਕੀ ਪਤਾ ਕੀ ਕਰਦੇ ਫਿਰਨ ਜਵਾਕ, ਉੱਥੇ ਜਾਣ ਨਾ। ਦੂਜਾ ਬੋਲਦਾ।
ਕੁੜੀਆਂ ਤਾਂ ਗੋਹਾ ਸਿੱਟਣ ਗਈਆਂ ਵਿਗੜ ਜਾਂਦੀਆਂ ਨੇ। ਉਹਨਾਂ ਨੂੰ ਇਸ ਤੋਂ ਬਾਹਰ ਪੜ੍ਹਨ ਭੇਜੀ ਜਾਨਾਂ, ਤੂੰ ਇੰਨੀ ਦੂਰ ਭੇਜ ਰਿਹੈਂ। ਇਹ ਤਾਂ ਹੱਥੋਂ ਗਈ ਸਮਝੀਂ ਫਿਰ। ਨਾਲ ਤੂੰ ਪੜ੍ਹ ਕੇ ਇਹਦੀ ਤਨਖ਼ਾਹ ਖਾਣੀ ਐ? ਤੋਰਨੀ ਤਾਂ ਬੇਗਾਨੇ ਘਰੇ ਐ। ਬਦਨਾਮੀ ਖੱਟੇ ਬਿਨ ਤੋਰ ਦੇ, ਅਗਾਂਹ ਤਾਂ ਮਗਰੋਂ ਤੇਰੀ ਤੇ ਤੇਰੇ ਪਰਿਵਾਰ ਦੀ ਜ਼ਿੰਦਗੀ ਸੁਖਾਲੀ ਹੋਜੂ। ਨਹੀਂ ਤਾਂ ਭਰਾਵਾ ਸੁਣੀ ਜਾਈਂ ਸਾਰੀ ਉਮਰ ਲੋਕਾਂ ਦੇ ਮਿਹਣੇ। ਬਈ ਮੈਨੂੰ ਤਾਂ ਸਾਰਾ ਪਤਾ ਐ, ਸਾਡੇ ਰਿਸ਼ਤੇਦਾਰਾਂ ਦੀ ਕੁੜੀ ਪੜ੍ਹਦੀ ਸੀ ਬਾਹਰ। ਆਹ ਪੜ੍ਹਾਉਣ ਵਾਲੇ ਈ ਮਾੜੇ ਚੰਗੇ ਕੰਮ ਕਰਦੇ ਕੁੜੀਆਂ ਨਾਲ। ਹੋਰ ਐਵੇਂ ਥੋੜ੍ਹਾ ਮੁਫ਼ਤ ਪੜ੍ਹਾਈ ਕਰਾਉਂਦੇ ਐ। ਬਾਕੀ ਦਲੇਰਾ, ਤੇਰੀ ਮਰਜ਼ੀ ਐ ਬਾਈ, ਤੇਰੀ ਕੁੜੀ ਐ, ਜਿਵੇਂ ਮਰਜ਼ੀ ਕਰ। ਦਲੇਰ ਸਿਉਂ ਨੇ ਪੜ੍ਹੇ ਲਿਖੇ ਪਿੰਡ ਦੇ ਫੌਜੀ ਮੁੰਡੇ ਦੀ ਸਲਾਹ ਲਈ ਤਾਂ ਉਹਨੇ ਵੀ ਇਹੀ ਕਿਹਾ ਕਿ ਚਾਚਾ, ਕੋਈ ਫਾਇਦਾ ਨਹੀਂ ਕੁੜੀਆਂ ਨੂੰ ਬਾਹਰ ਭੇਜੇ ਜਾਣ ਦਾ, ਉੱਥੇ ਆਪ ਮੁਹਾਰੀਆਂ ਹੋ ਕੇ ਪੁੱਠੇ ਸਿੱਧੇ ਕੰਮ ਕਰਦੀਆਂ ਨੇ। ਪੜ੍ਹੇ ਲਿਖੇ ਲੋਕਾਂ ਦਾ ਵੀ ਐ ਸੋਚ ਦੇਖ ਕੇ ਦਲੇਰ ਸਿੰਘ ਦਾ ਇੱਕ ਵਾਰੀ ਤਾਂ ਮਨ ਡੋਲ ਗਿਆ। ਪਰ ਆਉਂਦੇ ਹੀ ਪਿਓ ਦਾ ਚਿਹਰਾ ਦੇਖ ਕੇ ਕਰਮ ਸਮਝ ਗਈ ਕਿ ਉਸਦਾ ਪਿਓ ਕਿਹੜੇ ਫਿਕਰਾਂ ਵਿੱਚ ਡੁੱਬਾ ਪਿਆ ਹੈ। ਕਰਮ ਨੇ ਆਪਣੇ ਪਿਓ ਨੂੰ ਤਸੱਲੀ ਕਰਾਈ ਕਿ ਬਾਪੂ, ਤੂੰ ਮੈਨੂੰ ਪੁੱਤਾਂ ਵਾਂਗੂ ਪਾਲਿਆ, ਮੈਂ ਤੇਰਾ ਪੁੱਤ ਬਣ ਕੇ ਦਿਖਾਊਂ। ਮੈਂ ਤੇਰੀ ਪੱਗ ਨੂੰ ਦਾਗ ਨਹੀਂ ਲਾਉਣਾ, ਚਾਹੇ ਮੈਂ ਮਰਦੀ ਮਰ ਜਾਂ। ਤੂੰ ਭੋਰਾ ਫਿਕਰ ਨਾ ਕਰ। ਬਾਪੂ, ਮੈਂ ਤੇਰਾ ਕੱਦ ਲੋਕਾਂ ਦੀਆਂ ਨਜ਼ਰਾਂ ਵਿੱਚ ਹੋਰ ਉੱਚਾ ਕਰਾਂਗੀ। ਮੈਂ ਪੜ੍ਹ ਲਿਖ ਕੇ ਵੱਡੀ ਅਫ਼ਸਰਨੀ ਬਣ ਕੇ ਇਹਨਾਂ ਲੋਕਾਂ ਦੇ ਮੂੰਹ ਬੰਦ ਕਰੂੰ, ਜਿਹੜੇ ਅੱਜ ਤੈਨੂੰ ਮਿਹਣੇ ਮਾਰਦੇ ਐ। ਫਿਰ ਵੀ ਜੇ ਤੈਨੂੰ ਆਪਣੀ ਧੀ ਉੱਤੇ ਰਤਾ ਜਿੰਨਾ ਵੀ ਸ਼ੱਕ ਏ ਤਾਂ ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਪੜ੍ਹਾਈ। ਜਿਹੜੀ ਪੜ੍ਹਾਈ ਮੇਰੇ ਪਿਓ ਨੂੰ ਫਿਕਰਾਂ ਵਿੱਚ ਡੋਬ ਦੇਵੇ, ਉਹ ਪੜ੍ਹਾਈ ਮੈਂ ਨਹੀਂ ਕਰਨੀ ਚਾਹੁੰਦੀ। ਤੁਸੀਂ ਅੱਜ ਹੀ ਕੋਚ ਸਾਹਿਬ ਨੂੰ ਕਹਿ ਆਓ, ਉਹ ਹੋਰ ਕਿਸੇ ਬੱਚੀ ਨੂੰ ਚੁਣ ਲੈਣਗੇ ਇਸ ਵਿੰਗ ਲਈ। ਮੈਂ ਕਿਤੇ ਨਹੀਂ ਜਾਣਾ ਤੁਹਾਨੂੰ ਇਸ ਤਰ੍ਹਾਂ ਦੁਖੀ ਛੱਡ ਕੇ। ਧੀ ਦੀਆਂ ਤਸੱਲੀ ਭਰੀਆਂ ਗੱਲਾਂ ਨੇ ਦਲੇਰ ਸਿੰਘ ਦੇ ਜ਼ਖ਼ਮਾਂ ਉੱਤੇ ਮੱਲ੍ਹਮ ਵਾਲਾ ਕੰਮ ਕੀਤਾ ਸੀ। ਗੁੱਜਰ ਨੇ ਵੀ ਆਪਣੀ ਧੀ ਦੀ ਸਲਾਇਤਾ ਕਰਕੇ ਦਲੇਰ ਸਿੰਘ ਦੇ ਉਖੜੇ ਜਜ਼ਬਾਤਾਂ ਅਤੇ ਦਿਮਾਗ ਵਿੱਚ ਬੁਰੇ ਖ਼ਿਆਲਾਂ ਦੇ ਦੌੜਦੇ ਘੋੜੇ ਨੂੰ ਨੱਥ ਪਾ ਲਈ ਸੀ। ਕਰਮ ਦੇ ਭਰਾਵਾਂ ਨੇ ਵੀ ਦਲੇਰ ਸਿਉਂ ਨੂੰ ਇਹੀ ਕਿਹਾ ਕਿ ਬਾਪੂ, ਅਸੀਂ ਤਾਂ ਮੁੰਡੇ ਆਂ, ਜੇ ਨਾ ਵੀ ਪੜ੍ਹੇ ਆਪਦੀ ਜ਼ਮੀਨ 'ਤੇ ਖੇਤੀ ਕਰ ਲਾਂਗੇ। ਤੂੰ ਸਾਡੀ ਭੈਣ ਨੂੰ ਪੜ੍ਹਾ ਲਿਖਾ ਕੇ ਉਹਦੇ ਪੈਰਾਂ 'ਤੇ ਖੜ੍ਹਾ ਕਰ ਦੇ ਤਾਂ ਕਿ ਕੱਲ੍ਹ ਨੂੰ ਉਹਦੀ ਆਪਦੀ ਜ਼ਿੰਦਗੀ ਦਾ ਫਿਕਰ ਨਾ ਰਹੇ। ਉਹ ਬੇਗਾਨੇ ਘਰੇ ਜਾ ਕੇ ਕਿਸੇ ਬੇਗਾਨੇ ਦੇ ਹੱਥਾਂ ਵੱਲ ਨਾ ਝਾਕੇ, ਆਪ ਕਮਾ ਕੇ ਖਾਣ ਜੋਗੀ ਹੋ ਜੇ ਅਤੇ ਇੱਜ਼ਤ ਭਰੀ ਜ਼ਿੰਦਗੀ ਜੀਅ ਲਵੇ।
ਭਰਾਵਾਂ ਦੇ ਇਸ ਤਿਆਗ ਨੂੰ ਸੁਣ ਕੇ ਕਰਮ ਦਾ ਮਨ ਛਲਕ ਉੱਠਿਆ ਸੀ ਅਤੇ ਪਰਿਵਾਰ ਦਾ ਉਹਦੇ ਪ੍ਰਤੀ ਇੰਨਾ ਮੋਹ ਅਤੇ ਅਥਾਹ ਵਿਸ਼ਵਾਸ ਦੇਖ ਕੇ ਉਹਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਗਏ ਸਨ, ਪਰ ਉਸਦਾ ਕੁਝ ਬਣਨ ਦਾ ਨਿਸ਼ਚਾ ਹੋਰ ਵੀ ਦ੍ਰਿੜ ਹੋ ਗਿਆ ਸੀ। ਕਰਮ ਉੱਪਰ ਉਹਦੇ ਪਿਓ ਨੂੰ ਆਪਣੇ ਆਪ ਤੋਂ ਵੀ ਵੱਧ ਵਿਸ਼ਵਾਸ ਸੀ, ਪਰ ਘਰਵਾਲੀ ਅਤੇ ਪੁੱਤਰਾਂ ਦੇ ਬੋਲਾਂ ਨੇ ਲੋਕਾਂ ਦੇ ਤਾਅਨਿਆਂ ਕਰਕੇ ਡੋਲੇ ਮਨ ਨੂੰ ਹੁਣ ਫੈਸਲਾ ਲੈਣ ਲਈ ਪੱਕਾ ਕਰ ਦਿੱਤਾ ਸੀ। ਫੈਸਲਾ ਲੈਣਾ ਭਾਵੇਂ ਔਖਾ ਸੀ, ਪਰ ਦਲੇਰ ਸਿੰਘ ਨੇ ਪੱਕਾ ਫੈਸਲਾ ਕਰ ਲਿਆ ਸੀ ਕਿ ਉਹ ਕੋਚ ਸਾਹਿਬ ਨੂੰ ਸੁਨੇਹਾ ਭੇਜ ਦਿੱਤਾ ਸੀ ਕਿ ਕਰਮ ਜ਼ਰੂਰ ਵਿੰਗ 'ਚ ਜਾਵੇਗੀ। ਇਹ ਕਹਾਣੀ ਅਜੇ ਚੱਲ ਰਹੀ ਹੈ, ਬਾਕੀ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ। ਧੰਨਵਾਦ ਜੀ।